ਲੋਹੜੀ ਦਾ ਤਿਉਹਾਰ ਜਿਵੇਂ ਜਿਵੇਂ ਨੇੜੇ ਆ ਰਿਹਾ ਹੈ, ਪਤੰਗਬਾਜ਼ੀ ਦੇ ਸ਼ੌਕੀਨਾਂ ਦੇ ਵਿੱਚ ਉਨਾ ਹੀ ਚਾਅ ਜਿਹੜਾ ਉਹ ਵੱਧਦਾ ਜਾ ਰਿਹਾ। ਇਸ ਸਮੇਂ ਮੈਂ ਗੱਲ ਕਰ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ, ਅ, ਜਿੱਥੇ ਅ, ਡੋਰਾਂ ਜਿਹੜੀਆਂ ਨੇ ਉਹ ਹੱਥੀਂ ਸੂਤੀਆਂ ਜਾਂਦੀਆਂ ਨੇ। ਇੱਕ ਵਾਰ ਤਸਵੀਰ ਤੁਹਾਨੂੰ ਮੈਂ ਦਿਖਾ ਦਿੰਨਾ। ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਅ, ਪਿਛਲੇ ਕਾਫੀ ਸਾਲਾਂ ਤੋਂ ਇੱਥੇ ਡੋਰਾਂ ਜਿਹੜੀਆਂ ਨੇ ਉਹ ਹੱਥੀਂ ਸੂਤੀਆਂ ਜਾਂਦੀਆਂ ਨੇ। ਅੱਜ ਕੱਲ੍ਹ ਜਿਹੜੀ ਚਾਈਨੀਜ਼ ਡੋਰ, ਪਲਾਸਟਿਕ ਦੀ ਡੋਰ ਜਦੋਂ ਆਈ ਤਾਂ ਇਸ ਡੋਰ ਵੱਲ ਲੋਕਾਂ ਦਾ ਰੁਝਾਨ ਘਟ ਗਿਆ, ਪਰ ਜਦੋਂ ਦੀ ਅ, ਪ੍ਰਸ਼ਾਸਨ ਦੇ ਵੱਲੋਂ ਪਲਾਸਟਿਕ ਦੀ ਡੋਰ ਜਿਹੜੀ ਬੈਨ ਕੀਤੀ ਗਈ, ਜਿਸ ਤੋਂ ਬਾਅਦ ਲੋਕਾਂ ਦਾ ਰੁਝਾਨ ਇਹਨਾਂ ਸੂਤੀ ਡੋਰਾਂ ਦੇ ਵੱਲ ਵੱਧ ਚੁੱਕਿਆ ਹੋਇਆ। ਮੇਰੇ ਨਾਲ ਅੰਕਲ ਜੀ ਮੌਜੂਦ ਨੇ, ਜੋ ਪਿਛਲੇ ਲੰਬੇ ਸਮੇਂ ਤੋਂ ਇੱਥੇ ਅ, ਡੋਰਾਂ ਜਿਹੜੀਆਂ ਨੇ ਉਹ ਸੂਤਦੇ ਨੇ ਤੇ ਕਾਫੀ ਦੂਰੋਂ ਦੂਰੋਂ ਲੋਕ ਇਸ ਦਰੇਸੀ ਮੈਦਾਨ ਦੇ ਵਿੱਚ ਇਹਨਾਂ ਦੇ ਕੋਲੋਂ ਡੋਰ ਖਰੀਦਣ ਦੇ ਲਈ ਆਉਂਦੇ ਨੇ। ਗੱਲਬਾਤ ਕਰਦੇ ਆ। ਅੰਕਲ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਡੋਰਾ ਸੂਤਦੇ ਹੋਏ?
ਸਾਨੂੰ ਹੋ ਗਿਆ, ਅਸੀਂ ਪਾਕਿਸਤਾਨ ਮੈਨੂੰ ਸਤਵੰਜਾ ਸਾਲ ਹੋ ਗਏ।
ਸਤਵੰਜਾ ਸਾਲ ਹੋ ਗਏ। ਮਤਲਬ ਜਦੋਂ ਅ, ਪਾਕਿਸਤਾਨ ਤੇ ਭਾਰਤ ਦੀ ਜਦੋਂ ਅ, ਵੰਡ ਹੋਈ ਸੀ, ਉਸ ਉਦੋਂ ਦੀ ਤੁਸੀਂ ਇੱਥੇ ਡੋਰਾ ਸੂਤ ਰਹੇ ਹੋ?
ਉਹਨਾਂ ਮੇਰੇ ਬਾਪ ਡੈਡੀ ਕਰਦੇ।
ਅੱਛਾ, ਤੁਹਾਡੇ ਡੈਡੀ ਜੀ ਕਰਦੇ ਹੁੰਦੇ ਸੀ ਇੱਥੇ।
ਹਾਂ।
ਮਤਲਬ ਇੰਨਾ ਪੁਰਾਣਾ ਤੁਹਾਡਾ ਇਹ ਅੱਡਾ ਹੈ।
ਹਾਂਜੀ।
ਤੇ ਅ, ਕ- ਕਿੰਨਾ ਕੁ ਲੋਕਾਂ ਦੇ ਵਿੱਚ ਹੁਣ ਰੁਝਾਨ ਹੈਗਾ, ਕਿਉਂਕਿ ਪਲਾਸਟਿਕ ਦੀ ਡੋਰ ਜਿਹੜੀ ਬੈਨ ਕਰ ਦਿੱਤੀ ਗਈ ਪ੍ਰਸ਼ਾਸਨ ਦੇ ਵੱਲੋਂ ਤੇ ਲੋਕ ਖਰੀਦਣ ਆ ਰਹੇ ਨੇ?
ਨਾ ਜੀ, ਕੋਈ ਬੈਨ ਨਹੀਂ ਹੋਈ ਡੋਰ।
ਹੂੰ
ਡੋਰ ਚਾਈਨਾ ਦੀ ਸ਼ਰੇਆਮ ਵਿਕ ਰਹੀ ਹੈ।
ਹੂੰ
ਤੁਹਾਨੂੰ ਦੱਸੀਏ, ਸਾਡਾ ਜਿਹੜਾ ਕੰਮ ਹੈ, ਸਾਡੇ ਕੰਮ ਨੂੰ ਕਦੇ ਫਰਕ ਨਹੀਂ ਪਿਆ, ਭਾਵੇਂ ਚਾਈਨਾ ਆਈ ਹੈ, ਭਾਵੇਂ ਬਰੇਲੀ ਆਈ ਹੈ।
ਹੂੰ ਹੂੰ
ਸਾਡੇ ਜਿਹੜਾ ਗਾਹਕ ਹੈ ਨਾ, ਅਸੀਂ ਜਿਹੜੀ ਡੋਰ ਸੋਚਦੇ ਹਾਂ, ਸਾਡਾ ਆਪਣਾ ਇੱਕ ਰੁਤਬਾ ਹੈ।
ਹੂੰ
ਯਾਨੀ ਸਾਡੇ ਵਰਗੀ ਡੋਰ ਇੱਥੇ ਕੋਈ ਨਹੀਂ ਸੂਤ ਸਕਦਾ। ਸਾਡਾ ਜਿਹੜਾ ਮਟੀਰੀਅਲ ਨਾ ਕਿਸੇ ਕੋਲ ਹੈਗਾ ਨਾ।
ਸ਼ੁਰੂਆਤ ਤੁਹਾਡੇ ਫਾਦਰ ਸਾਹਿਬ ਨੇ ਕੀਤੀ ਸੀ ਇੱਥੇ?
ਹਾਂਜੀ ਹਾਂਜੀ।
ਤੇ ਤੁਹਾਨੂੰ ਕਿੰਨੀ ਉਮਰ ਦੇ ਵਿੱਚ?
ਚੱਲਦੇ ਆ। ਮੈਨੂੰ ਸਤਵੰਜਾ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ, ਤੇ ਕਿਵੇਂ ਤੁਸੀਂ ਫਿਰ ਆਪ ਹੱਥੀਂ ਸੂਤਦੇ ਹੁੰਦੇ ਸੀ?
ਮੈਂ ਆਪ ਹੱਥੀਂ ਬੜਾ ਕੰਮ ਕੀਤਾ, ਸਾਰਾ ਹਰ ਕੰਮ ਦਾ।
ਤੇ ਅੰਕਲ, ਜਦੋਂ ਅ, ਪਲਾਸਟਿਕ ਦੀ ਡੋਰ ਆਈ ਨਹੀਂ ਸੀ, ਉਸ ਸਮੇਂ ਕਿੰਨਾ ਕੁ ਰਸ਼ ਲੱਗਦਾ ਹੁੰਦਾ ਸੀ, ਕਿੰਨੇ ਘੰਟੇ ਲੱਗਦੇ ਸੀ ਲੋਕਾਂ ਨੂੰ?
ਉਸ time ਤੇ- ਉਸ time ਤੇ ਆਬਾਦੀ ਕਿੰਨੀ ਸੀ, ਮੈਨੂੰ ਦੱਸੋ।
ਹੂੰ
ਉਸ ਉਸ ਹਿਸਾਬ 'ਚ, ਆਬਾਦੀ ਦੇ ਹਿਸਾਬ 'ਚ ਦੇਖੀਏ ਤਾਂ ਬਹੁਤ ਕੰਮ ਹੈ।
ਇਸ ਸਮੇਂ ਕੰਮ ਦੇ ਵਿੱਚ ਵਾਧਾ ਹੈ ਕਿ ਘੱਟ ਹੈ ਕੰਮ?
ਵਾਧੇ ਵਾਧਾ ਜੀ।
ਵਾਧਾ ਹੀ ਵਾਧਾ ਹੈ।
ਹਾਂ।
ਸੋ ਇਹ ਜਿਹੜੀ ਡੋਰ ਸੂਤੀ ਜਾਂਦੀ ਹੈ,
ਯਾਨੀ ਕਿ ਜਿੰਨੀ ਪਬਲਿਕ ਜ਼ਿਆਦਾ ਹੈ, ਜਿਸ ਟਾਈਮ ਤੇ ਚਾਈਨਾ ਨਹੀਂ ਸੀ ਆਈ, ਉਦੋਂ ਲੁਧਿਆਣੇ ਦੀ ਆਬਾਦੀ ਕਿੰਨੀ ਸੀ, ਅੱਜ ਦੀ ਆਬਾਦੀ ਹਿਸਾਬ ਲਾਓ।
ਹੂੰ
ਉਸ ਹਿਸਾਬ 'ਚ ਕੰਮ ਵਧੀਆ ਹੀ ਵਧੀਆ।
ਹੂੰ ਤੇ ਉਸ ਸਮੇਂ ਦੀ ਜੇ ਮੈਂ ਗੱਲ ਕਰਾਂ ਤਾਂ ਕਿੰਨੇ ਅ, ਘੰਟੇ ਕੰਮ ਕੀਤਾ ਜਾਂਦਾ ਸੀ ਇੱਥੇ?
ਉਹਦੇ ਤਾਂ ਸਾਡੀਆਂ ਰਾਤਾਂ ਵੀ ਲੱਗਦੀਆਂ ਸੀ, ਰਾਤ ਦੇ ਗਿਆਰਾਂ ਵਜੇ ਤੱਕ ਕੰਮ ਕਰੀਦਾ। ਹੁਣ ਤਾਂ ਅਸੀਂ ਸੱਤ ਵਜੇ ਬੰਦ ਕਰ ਦਿੰਦੇ ਹਾਂ, ਕਿਉਂਕਿ ਠੰਡ ਹੀ ਇੰਨੀ ਹੁਣ।
ਹੂੰ ਤੇ ਕਿੰਨੇ ਅ, ਧਾਗੇ ਦੀ ਡੋਰ ਸੂਤੀ ਜਾਂਦੀ ਹੈ?
ਅਸੀਂ ਬਾਰਾਂ ਤਾਰ ਦੀ ਡੋਰ ਸੂਤਦੇ ਹਾਂ ਜਾਂ ਸੋਲਾਂ ਤਾਰ ਦੀ।
ਠੀਕ ਹੈ।
ਸਾਡੇ ਇੱਕ ਹੈ ਨਾ, ਸਾਡੇ 'ਚ ਜਿਹੜੇ ਸਾਡਾ ਮਾਝਾ ਹੈ, ਉਹ ਮਾਝਾ ਕਿਸੇ ਕੋਲ ਨਹੀਂ ਹੈਗਾ ਇੱਥੇ ਲੁਧਿਆਣੇ 'ਚ। ਦੂਜਾ, ਅਸੀਂ ਜਿਹੜੀ ਡੋਰ ਆਪਣੀ ਦੁਕਾਨ ਤੇ ਵੇਚਦੇ ਹਾਂ, ਇੱਥੇ ਸਾਡੀ ਦੁਕਾਨ ਬਿਲਕੁਲ ਖਾਲੀ ਪਈ ਹੈ।
ਗਾਹਕ ਮੋੜੀ ਜਾਂਦੇ ਆ, ਐਸਾ ਜੋ ਡੋਰ ਨਹੀਂ ਹੈਗੀ। ਗਾਹਕ ਸਵੇਰ ਦਾ ਅਸੀਂ ਘੱਟੋ ਘੱਟ ਨਹੀਂ ਪੰਜ ਸੌ ਗਾਹਕ ਮੋੜ ਦਿੱਤਾ।
ਪੰਜ ਸੌ ਗਾਹਕ ਤੁਸੀਂ ਮੋੜਤਾ, ਕਾਰਨ?
ਕਾਰਨ ਡੋਰ ਨਹੀਂ ਹੈਗੀ ਦੁਕਾਨ 'ਚ। ਦੁਕਾਨ 'ਚ ਸਾਰੀ ਡੋਰ ਵਿਕੀ ਹੋਈ ਹੈ।
ਸਾਰੀ ਵਿਕ ਚੁੱਕੀ ਹੈ?
ਹਾਂਜੀ, ਕੱਲ ਦੀ ਵਿਕੀ ਹੋਈ, ਪਰ- ਪਰਸੋਂ ਦੀ।
ਹੂੰ
ਅਸੀਂ ਉਸ ਤੋਂ ਬਾਅਦ ਪੰਜ ਸੌ ਗਾਹਕ ਸਵੇਰ ਦਾ ਕੱਲ ਪਰਸੋਂ ਤੇ ਅੱਜ ਦਾ ਮੋੜ ਚੁੱਕੇ ਆ। ਹਲੇ ਕੱਲ ਦਾ ਦਿਨ ਵੀ ਵਿੱਚ ਪਿਆ, ਪਰਸੋਂ ਦਾ ਦਿਨ ਵੀ ਵਿੱਚ ਪਿਆ।
ਹੂੰ
ਸਾਨੂੰ ਇਹ ਬਿਲਕੁਲ ਡੋਰ ਨਹੀਂ ਹੈਗੀ ਸਾਡੀ ਦੁਕਾਨ ਤੇ।
ਤੇ ਇੱਕ ਨੜੇ ਨੂੰ ਸੂਤਨ ਦੇ ਵਿੱਚ ਕਿੰਨਾ ਸਮਾਂ ਲੱਗਦਾ?
ਅਸੀਂ ਦੇ ਕੇ ਦਿਹਾੜੀ 'ਚ ਸਿਰਫ ਸੱਤਰ ਨਾਲੇ ਸੁੱਤੀ ਦੇ ਆ।
ਹੂੰ ਤੇ ਕਿੰਨੇ ਬੰਦੇ ਲੱਗਦੇ ਨੇ ਇਹਨੂੰ ਸੂਤਨ ਦੇ ਵਿੱਚ?
ਸਾਡੇ ਸੱਤ ਬੰਦੇ ਲੱਗੇ, ਅੱਠ।
ਸੱਤ ਬੰਦੇ ਤੇ ਸੱਤਰ ਨੜੇ।
ਹਾਂ। ਹਾਂ।
ਤੇ ਜਿਹੜੀ ਅੱਜ ਕੱਲ ਪਲਾਸਟਿਕ ਦੀ ਡੋਰ ਚੱਲਦੀ ਪਈ ਹੈ ਵਿੱਚ, ਉਹਨੂੰ ਵੱਢ ਸਕਦੀ ਹੈ ਇਹ ਤੁਹਾਡੀ ਡੋਰ?
ਇਹ ਇਹਨੂੰ ਨਾਲ ਨਹੀਂ ਲੱਗਣ ਦਿੰਦੀ ਸਾਡੇ ਵਾਲੀ ਡੋਰ।
ਅਜਿਹਾ ਕੀ ਖਾਸ ਹੈ ਇਹਦੇ ਵਿੱਚ?
ਇਹ ਸਾਡੇ ਮਟੀਰੀਅਲ 'ਚ ਹੈ ਨਾ, ਜਿਹੜਾ ਸਾਡਾ ਮਟੀਰੀਅਲ ਹੈ, ਸਤਾਈ ਸਾਡੀ ਇਹੋ ਜਿਹੀ ਹੈ।
ਹੂੰ
ਸਾਨੂੰ ਤਾਂ ਗਾਹਕ ਹੀ ਆ ਕੇ ਦੱਸਦਾ ਤੁਹਾਡੀ ਡੋਰ ਪਲਾਸਟਿਕ ਨਾਲ ਨਹੀਂ ਲੱਗਣ ਦੇਣੀ।
ਹੂੰ ਤੇ ਅੰਕਲ, ਕਿੱਥੋਂ ਕਿੱਥੋਂ ਦੀ ਲੋਕ ਆਉਂਦੇ ਨੇ ਤੁਹਾਡੀ ਡੋਰ?
ਮੇਰੇ ਕੋਲ ਸਾਰੇ ਹਿੰਦੁਸਤਾਨ ਦਾ ਗਾਹਕ ਹੈ ਜੀ।
ਸਾਰੇ ਹਿੰਦੁਸਤਾਨ?
ਸਾਰੇ ਹਿੰਦੁਸਤਾਨ ਦਾ, ਹਾਂ। ਨਹੀਂ ਨਹੀਂ ਨਹੀਂ, ਬਾਹਰਲੇ ਮੁਲਕਾਂ ਵਾਲੇ ਵੀ ਆਉਂਦੇ, ਕੈਨੇਡਾ ਵਾਲੇ ਵੀ ਆਉਂਦੇ ਆ।
ਹੂੰ ਤੇ ਜਿਹੜਾ ਧਾਗਾ ਤੁਸੀਂ ਯੂਜ਼ ਕਰਦੇ ਹੋ, ਇਹ ਕਿੱਥੋਂ ਦੀ ਲਿਆਂਦੇ ਹੋ?
ਇਹ ਵਰਧਮਾਨ ਮਿਲ ਦਾ ਧਾਗਾ ਗੋਲਡ।
ਹੂੰ
ਇੰਨਾ ਮਜ਼ਬੂਤ ਧਾਗਾ, ਇਹਨਾਂ ਦੋ ਸੌ ਰੁਪਏ ਵਾਲਾ ਪਤੰਗ ਉੱਡ ਜਾਂਦਾ, ਟੁੱਟਦਾ ਨਹੀਂ। ਮੈਂ ਇੰਨਾ ਮਜ਼ਬੂਤ ਧਾਗਾ ਗੋਲਡ ਦਾ।
ਤੇ ਜਿਹੜਾ ਕੱਚ ਤੇ ਲੇਵੀ ਵਰਤੀ ਜਾਂਦੀ ਹੈ, ਉਹ ਕਿੱਥੋਂ ਦੀ ਆਉਂਦੀ?
ਕੱਚ ਸਾਡਾ ਗੋਲੀ ਬੋਤਲ ਦਾ ਅਸੀਂ ਆਪ ਤਿਆਰ ਕਰੀਦਾ।
ਅੱਛਾ, ਉਹ ਆਪ ਤਿਆਰ ਕਰਦੇ।
ਤੇ ਲੇਵੀ ਮੈਂ ਆਪ ਹੀ ਬਣਾਉਂਦਾ।
ਹੂੰ
ਇਹ ਮਟੀਰੀਅਲ ਹੀ ਇੱਕ ਜਿਹੜਾ ਹੈਗਾ ਸਾਡਾ ਮਟੀਰੀਅਲ, ਜਿਸ ਤਰ੍ਹਾਂ ਪਲਸਤਰ ਹੁੰਦਾ ਨਾ ਫਰਸ਼ ਤੇ, ਉਸ ਤਰ੍ਹਾਂ ਫਰਸ਼ ਤੇ ਪਲਸਤਰ ਦਾ ਹੋ ਜਾਂਦਾ, ਯਾਨੀ ਮੱਝ ਉੱਪਰ ਤਿੱਖਾ ਤੁੱਕਾ ਨਜ਼ਰ ਨਹੀਂ ਆਉਂਦਾ, ਪਲਸਤਰ ਹੋ ਜਾਂਦਾ, ਉਹ ਕਾਟ ਕਰਦਾ ਬਸ।